ਬਟਾਲਾ ਦੇ ਪਿੰਡ ਗਿੱਲਾਵਾਲੀ ਚ ਦੋ ਸਕੇ ਭਰਾਵਾਂ ਦੀ ਗਵਾਂਡ ਬਾਣੀਆਂ ਕੋਠੀਆਂ ਵਿੱਚ ਇੱਕੋ ਰਾਤ ਵਿੱਚ ਹੀ ਚੋਰਾਂ ਨੇ ਨਿਸ਼ਾਨਾ ਬਣਾਇਆ ਚੋਰ ਇੰਨੇ ਛਾਤਰ ਸੰਕੇ ਮਕਾਨ ਮਾਲਕ ਪਰਿਵਾਰ ਘਰ ਵਿੱਚ ਹੀ ਸੌ ਰਹੇ ਸਨ ਅਤੇ ਉਹਨਾਂ ਕੋਠੀਆਂ ਦੇ ਪਿਛਲੇ ਪਾਸੇ ਤੋਂ ਖਿੜਕੀ ਦੀ ਗ੍ਰਿੱਲ ਤੋੜ ਅੰਦਰ ਦਾਖਲ ਹੋਏ ਤਾਂ ਕੋਠੀ ਚ ਸੁੱਤੇ ਪਰਿਵਾਰ ਨੂੰ ਪਤਾ ਹੀ ਨਹੀਂ ਲੱਗਾ ਕਿ ਉਹਨਾਂ ਦੇ ਘਰ ਦੇ ਦੂਸਰੇ ਕਮਰਿਆਂ ਚ ਚੋਰ ਹਰ ਥਾਂ ਤੇ ਫੋਲਾ ਫਰਾਲੀ ਕਰ ਘਰ ਦੇ ਲੋਕਰ ਦੇ ਤਾਲੇ ਤੋੜ ਇੱਕ ਘਰ ਚੋਂ 10 ਤੋਲੇ ਸੋਨਾ 14000 ਰੁਪਏ ਨਕਦੀ ਅਤੇ ਦੂਸਰੇ ਘਰ ਚੋਂ 15 ਤੋਲੇ ਸੋਨਾ ਗਹਿਣੇ ਅਤੇ 17000 ਲੈ ਕੇ ਫਰਾਰ ਹੋ ਗਏ। ਉੱਥੇ ਇਨਾ ਮਕਾਨ ਮਾਲਕ ਭਰਾਵਾਂ ਹਰਪਜਨ ਸਿੰਘ ਅਤੇ ਸੰਤੋਸ਼ ਸਿੰਘ ਨੇ ਦੱਸਿਆ ਕਿ ਉਹ ਜਦੋਂ ਸਵੇਰੇ ਉੱਠੇ ਤਾਂ ਉਹਨਾਂ ਦੇਖਿਆ ਕਿ ਘਰ ਦਾ ਸਾਰਾ ਸਮਾਨ ਖਿਲ ਰਿਹਾ ਹੈ ਅਤੇ ਉਹਨਾਂ ਇੱਕ ਦੂਸਰੇ ਨੂੰ ਪਹਿਲਾਂ ਜਦੋਂ ਸੂਚਿਤ ਕੀਤਾ ਤਾਂ ਦੋਵਾਂ ਘਰਾਂ ਵਿੱਚ ਹੀ ਚੋਰ ਲੁੱਟ ਕੇ ਫਰਾਰ ਹੋ ਚੁੱਕੇ ਸਨ। ਉਤੇ ਹਰਪਜਨ ਸਿੰਘ ਦਾ ਕਹਿਣਾ ਸੀ ਕਿ ਉਹ ਜਦੋਂ ਸਵੇਰੇ ਉੱਠੇ ਤਾਂ ਐਵੇਂ ਜਾਪ ਰਿਹਾ ਸੀ ਕਿ ਜਿਵੇਂ ਉਹਨਾਂ ਪੂਰੇ ਪਰਿਵਾਰ ਨੂੰ ਕੁਝ ਦਵਾਈ ਸੰਘਾ ਕੇ ਬੇਹੋਸ਼ ਕੀਤਾ ਹੋਵੇ ਕਿਉਂਕਿ ਪੂਰੀ ਰਾਤ ਉਹਨਾਂ ਦੀ ਨੀਂਦ ਹੀ ਨਹੀਂ ਖੁੱਲੀ ਲੇਕਿਨ ਜਦੋਂ ਸਵੇਰੇ ਉੱਠੇ ਤਾਂ ਚੋਰੀ ਹੋ ਚੁੱਕੀ ਸੀ ਦੋਵਾਂ ਪਰਿਵਾਰਾਂ ਵੱਲੋਂ ਪੁਲਿਸ ਨੂੰ ਸੂਚਿਤ ਕੀਤਾ ਗਿਆ ਤੇ ਪੁਲਿਸ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਚੱਕ ਬਣੀ ਚੱਲ ਰਹੀ ਹੈ। ਦੋਸਾਂ 'ਪੇ ਜਾਓ। ਹਾਂਜੀ। ਕਿੰਨਾ ਘੰਟਾ ਖਸਾਨਾ ਹੈ? ਨੁਕਸਾਨ ਦੂਆ ਘਰਾਤ ਹੋ ਗਿਆ। 10 ਸਿੱਕਾ ਕਰਦੇ 10 ਟੋਲੇ ਤੇ 7000 ਰੁਪਏ ਤੇ ਕਦੇ 14000 ਰੁਪਏ। ਚੋਰੀ ਕਰਦੇ ਅੰਦਰਲੇ ਕਰਦੇ ਅੰਦਰ ਕਰਦੇ ਜਾਂਦੇ। ਫਿਰ ਫਿਰ ਬਿੱਕੀ ਫਿਸ਼ਰ ਥੋੜਾ 1 ਮਿੰਟ 1 ਮਿੰਟ। ਆਹ ਤਾਂ ਦਾ ਫਰਪਾ ਜੀ ਸਿੰਘ। ਕੀ ਕਰ ਰੋ ਇਹ ਰਾਤ ਨੂੰ? ਮੈਂ ਸੰਤੋਖ ਸਿੰਘ ਦਾ ਵੱਡਾ ਭਰਾ ਆਇਆ ਜੀ। ਤੇ ਅਸੀਂ ਰਾਤ ਸੁੱਤੇ ਪਏ ਸੀ। ਸਵੇਰ 4:00 ਵਜੇ ਸਾਢੇ 4:00 ਵਜੇ ਉੱਠੇ ਆ ਤੇ ਸੰਤੋਖ ਜੀ ਮਸ਼ੀਨ ਨੇ ਫੋਨ ਕੀਤਾ ਕਿ ਸਾਡੇ ਘਰੇ ਚੋਰੀ ਹੋ ਗਈ ਹੈ ਆਇਓ ਤੇ ਮੈਂ ਆਉਣ ਲੱਗਾ ਤੇ ਜਦੋਂ ਮੈਂ ਆਪਣਾ ਦੇਖਿਆ ਤੇ ਸਾਡੇ ਘਰੇ ਵੀ ਇਦਾਂ ਸਾਰਾ ਸਮਾਨ ਫੈਲ ਰਿਆ ਪਿਆ ਸੀ ਸਾਰਾ ਕੁਝ ਖਲਾਰਾ ਪਿਆ ਸੀ ਅਸੀਂ ਇੱਧਰ ਪਿੰਨਾ ਆ ਗਏ ਇਹਨਾਂ ਨੂੰ ਪਛਾਣ ਗਿਆ ਤੇ ਮੜ ਕੇ ਆਪਣੇ ਜਾ ਕੇ ਚੈੱਕ ਕੀਤਾ ਤੇ ਸਾਡੇ 10 ਟਨ ਕਰੀਬ ਸੋਨਾ ਸੀਗਾ ਤੇ 14000 ਰੁਪਏ ਨਕਦ ਸੀਗਾ ਪਿਆ ਕਰੀ ਉਹ ਲੈ ਕੇ ਦੇ ਨਾਲ ਜ਼ਰੂਰੀ ਪੇਪਰ ਮੈਂ ਕਿਤੇ ਕਾਪੀ ਵੇਰ ਮੇਰਾ ਯੂਟੀਮ ਘਰ ਆ ਸੀ ਉਹ ਵੀ ਨਾਲ ਚਲਾ ਗਿਆ ਜੀ ਕਿਸ ਤਰ੍ਹਾਂ ਚੋਰੀ ਕੀਤੀ ਇਹਨਾਂ ਨੇ ਸਾਡੀ ਉਹ ਗ੍ਰਿੱਲ ਪਾਰਕ ਪਿੱਛੇ ਕੋਠੀ ਦੇ ਜੀ ਗ੍ਰਿੱਲ ਲਾਈ ਸੀ ਗ੍ਰਿੱਲ ਪਾਰਕ ਖੋਲ ਕੇ ਨਾ ਛੁੱਟ ਕੇ ਬਾਹਰ ਛੁੱਟ ਗਏ ਨੇ ਜਿਹੜੀ ਚੋਰੀ ਇਹ ਨਾਲ ਨਾਲ ਕੋਠੀਆਂ ਬਿਲਕੁਲ ਨਾਲ ਨਾਲ ਕੋਠੀਆਂ ਜੀ ਮੈਂ ਚੋ ਸਾਂਝੀ ਕਰਨ ਦੇ ਜਾਨੀ ਉਹਨਾਂ ਦਾ ਸੋਨਾ ਵੀ 10 ਗ੍ਰਾਮ ਕੱਢਿਆ ਉਹਨਾਂ ਦੇ 15 15 ਤੋਂ ਲੈ 15 ਤੋਂ ਲੈ ਮੇਰਾ 10 ਕਰੋ تقريبا ਮੈਂ ਡਿਟੇਲ ਹੀ ਪੁਲਿਸ ਨੂੰ ਜਾਤੀ ਇਤਲਾਹ ਦੇਤੀ ਆ ਜੀ ਐਸਐਚਓ ਸਾਹਿਬ ਵੀ ਆਏ ਸੀ ਮੌਕੇ ਤੇ ਐਸਐਸ ਵੀ ਇੰਚਾਰਜ ਵੀ ਆਇਆ ਜਿਹੜੂ ਕਾਰਵਾਈ ਕਰ ਰਹੇ ਨੇ ਕਿ ਵਿਖਾ ਡਾਊਟ ਕਾਰਡ ਮਲਾ ਲਿਆ ਹਾਂ ਇਹ ਪਿੰਡ ਕਿਹੜਾ ਪਿੰਡ ਗਿੱਲਾਂ ਵਾਲੀ ਜੀ ਸੱਚੀ ਕਹਿਣਾ ਚਾਹੋਗੇ ਜੋ ਆਏ ਲਿੰਗ ਜੀ ਮੈਂ ਦੇਖੋ ਕਹਾਂ ਰਿਹਾ ਜੀ ਵੀ ਮੋਢ ਢਿੱਲੀ ਕਾਰਜ ਜਾਰੀ ਹੈ ਪਰਸ ਦੀ ਜਿਹੜਾ ਇਸ ਕੰਮ ਹੋ ਰਿਹਾ ਸਾਰਾ ਕੋਈ ਨਹੀਂ ਕਹਿੰਦੇ ਅੰਦਰ ਹੀ ਸੁੱਤੀ ਹੈ ਹਾਂਜੀ ਅਸੀਂ ਅੰਦਰ ਸੁੱਤੇ ਜੀ ਅਸੀਂ ਇੱਕ ਅਸੀਂ ਦੂਸਰੇ ਅੰਦਰ ਸੁੱਤੇ ਜੀ ਏਸੀ ਲਾ ਕੇ ਸੁੱਤੇ ਮੈਂ ਤੁਹਾਨੂੰ ਕਹੀਏ ਦੂਸਰੇ ਕਮਰੇ 'ਚ ਚੋਰੀ ਹੋਈ ਤੇ ਤੀਸਰਾ ਕਮਰਾ ਜਿਹੜਾ ਚੋਰੀ ਹੋਇਆ ਸਾਡੇ ਉਹ ਕੀ ਲੰਗ ਕਰਦੇ ਕੋਈ ਸੁਟਾਉਂਗੇ ਅੱਜ ਦੇਖੋ ਕਿੰਨੇ ਵੀ ਸਾਡੀ ਜਿਹੜੀ ਚੋਰੀ ਟਰੇਸ ਕੀਤੀ ਜਾਵੇ ਗਾਹਾਂ ਵਾਸਤੇ ਨੱਥ ਪਾਈ ਜੇ ਲੋਕਾਂ ਨੂੰ ਹੋਰ ਨਾ ਜਿੰਨਾ ਸਾਡਾ ਨੁਕਸਾਨ ਹੋਇਆ ਜਾਂ ਸਾਡੇ ਨਾਲ ਠਕਾਇਆ ਜਾਂਦਾ ਨਾ ਹੋਰ ਕਿ ਨਾ ਨਾ ਹੋ ਸਕੇ ਬਾਕੀ ਮੇਰਾ ਨਾਮ ਸੰਤੋਸ਼ ਸਿੰਘ ਕਿਹੜੀ ਜਗ੍ਹਾ ਹੈ ਕਿਹੜਾ ਪਿੰਡ ਹੈ ਗੱਲਾਂ ਵਾਲੀ ਅੱਜ ਆਪਣਾ ਰਾਤ ਨੂੰ ਕੋਈ 12 ਵਜੇ ਦੇ ਨਾਲ ਤੇ ਮਗਰ ਚੋਰੀ ਕਰਕੇ ਲੈ ਗਏ ਸਮਾਨ ਕਿੰਨਾ ਸਮਾਨ ਚੋਰੀ ਹੋਇਆ 15 ਗ੍ਰਾਮ ਤੋਂ ਲੈ ਸੋਨਾ ਹੈ ਤੇ 17000 ਰੁਪਏ ਆਇਆ ਹੈਗਾ ਬਾਕੀ ਛੋਟੇ ਬੈਗ ਜਿਹੇ ਛੋਟੇ ਜਿਹੜੇ ਜਨਾਨੀਆਂ ਵਾਲੇ ਮਤਲਬ ਤੇ ਕਿਦਾਂ ਦਾਖਲ ਹੋਏ ਚੋਰ ਪਿੱਛੋਂ ਦੀ ਤੋੜ ਕੇ 바ਰੀ ਤੋੜ ਕੇ ਉਦੋਂ ਪਿੱਛੋਂ ਦੀ ਆ ਗਏ ਕੀ ਲੱਗਦਾ ਤੁਹਾਨੂੰ ਕਿਸ ਤਰ੍ਹਾਂ ਕੀ ਕਰਿਓਗੇ ਨਹੀਂ ਇਹੀ ਕਰ ਰਹੀ ਹੈ ਇਹੀ ਦੂਸਰੇ ਅੰਦਰ ਹਾਂ ਪਤਾ ਨਹੀਂ ਕੋਈ ਕੋਈ ਦਵਾਈ ਦੁਵਾਈ ਭਾ ਗਏ ਜਾਂ ਕਹੀ ਪੀ ਕੀਤਾ ਅਸੀਂ ਜਦੋਂ ਸਵੇਰੇ ਉੱਠੇ ਹਾਂ 4:30 ਵਜੇ ਨਾਲ ਉਦੋਂ ਵੇਖਿਆ ਤੇ ਸਾਡੇ ਇਧਰਲੇ ਪਾਸੇ ਆਪਣਾ ਦਰਵਾਜ਼ਾ ਬੰਦ ਕੀਤਾ ਸੀ ਜਦੋਂ ਅਸੀਂ ਬਾਹਰੋਂ ਦੀ ਜਾ ਕੇ ਬੈਠਿਆ ਤੇ ਉਧਰਲੇ ਪਾਸੇੋਂ ਬਾਰੀ ਖੁੱਲੀ ਸੀ ਉਦੋਂ ਉਹਦੇ ਥਾਣੀ ਲੰਨ ਕੇ ਤੇ ਉਹ ਚੋਰੀ ਕਰਦੇ ਕੀ ਲੱਗਦਾ ਤੁਹਾਨੂੰ ਕੀ ਦਿਖਾ ਮੌਸਲ ਤਾਂ ਬਾਹਰ ਜਿਹੜਾ ਇਦਾਂ ਤਾਂ ਲੱਗਦਾ ਜਿੱਦਾਂ ਮਤਲਬ ਕੋਈ ਬੰਦਾ ਭੇਤੀ ਭਿਆ ਵਿੱਚ ਕੰਪਲੀਟ ਕੀਤੀ ਸੀ ਹਾਂ ਕੀਤੀ ਆਪਣੀ